Ajnala ਦੇ ਵਿੱਚ ਪਹਿਲੇ ਜੰਗੀ ਆਜ਼ਾਦੀ 1857 ਦੇ 282 ਸ਼ਹੀਦਾਂ ਕਾਲਿਆਂਵਾਲਾ ਖੂਹ ਦੇ ਨਜ਼ਰਬੰਦ ਅਤੇ ਸ਼ਹਾਦਤ ਸਥਾਨ ਪੁਰਾਣੀ ਤਹਿਸੀਲ ਵਿਖੇ ਸ਼ਹੀਦ ਆਜ਼ਮ ਭਗਤ ਸਿੰਘ ਜੀ ਦਾ 117ਵਾਂ ਜਨਮ ਦਿਨ ਸੱਭਿਆਚਾਰਕ ਸਮਾਰੋਹ ਬੜੀ ਹੀ ਸ਼ਰਧਾ ਤੇ ਉਤਸ਼ਾਹ ਦੇ ਨਾਲ ਮਨਾਇਆ ਗਿਆ। ਸੋ ਸਮਾਰੋਹ ਦੇ ਵਿੱਚ ਬਤੌਰ ਮੁੱਖ ਮਹਿਮਾਨ ਵਜੋਂ ਸ਼ਾਮਿਲ ਹੋਏ ਕੈਬਨਿਟ ਮੰਤਰੀ ਪੰਜਾਬ ਕੁਲਦੀਪ ਸਿੰਘ ਧਾਲੀਵਾਲ ਨੇ ਸਮਾਰੋਹ ਦਾ ਰਸਮੀ ਆਗਾਜ਼ ਸ਼ਹੀਦ ਆਜ਼ਮ ਭਗਤ ਸਿੰਘ ਦੀ ਫੋਟੋ ਤੇ ਸ਼ਰਧਾ ਦੇ ਫੁੱਲ ਭੇਂਟ, ਸ਼ਮਾ ਰੋਸ਼ਨ ਅਤੇ ਪੌਦਾ ਲਗਾਉਣ ਦੀ ਰਸਮ ਅਦਾ ਕਰਕੇ ਸ਼ਰਧਾ ਤੇ ਇਨਕਲਾਬ ਜ਼ਿੰਦਾਬਾਦ ਨਾਅਰਿਆਂ ਦੀ ਗੂੰਜ ਦੇ ਵਿੱਚ ਕੀਤਾ ਗਿਆ।
ਅੱਜ ਸ਼ਹੀਦ ਆਜ਼ਮ ਭਗਤ ਸਿੰਘ ਜੀ ਦਾ 117ਵਾਂ ਜਨਮ ਦਿਨ ਜਿਹੜਾ ਉਹ ਉਸ ਜਗ੍ਹਾ ਤੇ ਮਨਾਇਆ ਗਿਆ ਜਿੱਥੇ ਦੇਸ਼ ਦੀ ਆਜ਼ਾਦੀ ਵਾਸਤੇ ਕਾਲਿਆਂ ਵਾਲੇ ਖੂਹ ਦੇ ਸ਼ਹੀਦਾਂ ਦੀ ਜਿਹੜੀ ਇਹ ਜਗ੍ਹਾ ਹੈ, ਜਿਨ੍ਹਾਂ ਨੇ ਸ਼ਹਾਦਤ ਦਿੱਤੀ ਸੀਗੀ। ਮੈਨੂੰ ਬੜੀ ਖੁਸ਼ੀ ਹੈ ਕਿ ਮੈਂ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਜਨਮ ਦਿਨ ਦੇ ਮੌਕੇ ਉਹਨਾਂ ਨੂੰ ਜਿਹੜਾ ਕੁਝ ਪਲ ਲਈ ਉਹਨਾਂ ਦੀ ਯਾਦ ਦੇ ਵਿੱਚ ਬੈਠੇ ਔਰ ਸੋਚਿਆ ਕਿ ਜੋ ਸ਼ਹੀਦ ਆਜ਼ਮ ਭਗਤ ਸਿੰਘ ਚਾਹੁੰਦੇ ਸੀਗੇ ਉਹ ਅਜੇ ਕਰਨਾ ਬਾਕੀ ਹੈ। ਹੁਣ ਤੱਕ ਜਿਹੜੀਆਂ ਹਕੂਮਤਾਂ ਆਈਆਂ, ਉਹਨਾਂ ਨੇ ਦੇਸ਼ ਦੀ ਆਜ਼ਾਦੀ ਦੇ ਨਾਇਕਾਂ ਦੇ ਸੁਪਨੇ ਜਿਹੜੇ ਆ, ਉਹ ਪੂਰੇ ਨਹੀਂ ਕੀਤੇ। ਸਾਡੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜਿਹੜੀ ਹੈ, ਉਹ ਇਸ ਦਿਸ਼ਾ ਦੇ ਵਿੱਚ ਕੰਮ ਕਰ ਰਹੀ ਹੈ। ਪਰ ਇਹ ਕੰਮ ਜਿਹੜਾ, ਕਿਉਂਕਿ ਜਿਹੜਾ ਸਿਸਟਮ ਜੋ ਚੀਜ਼ਾਂ ਬਦਲਣੀਆਂ ਚਾਹੁੰਦੇ ਸੀਗੇ, ਇਦਾਂ ਸੌਖਾ ਨਹੀਂਗਾ। ਕਹਿਣਾ ਸੌਖਾ, ਇਹਨੂੰ ਪ੍ਰੈਕਟੀਕਲ ਰੂਪ ਦੇਣਾ ਜਿਹੜਾ, ਉਹਦੇ ਲਈ ਅਸੀਂ ਜਦੋਜਹਿਦ ਕਰ ਰਹੇ, ਉਹਦੇ ਲਈ ਅਜੇ ਟਾਈਮ ਵੀ ਲੱਗੂਗਾ। ਇੱਕ ਗੱਲ ਤਾਂ ਮੈਂ ਕਹਿਣੀ ਚਾਹੁੰਦਾ ਕਿ ਜਿਹੜਾ ਜਗ੍ਹਾ ਤੇ ਆਪਾਂ ਖੜੇ ਹਾਂ, ਇਹ ਜਿਹੜੀ ਜਗ੍ਹਾ ਜਿਹੜੀ ਇਹ ਯਾਦਗਾਰ ਆ, ਇਹ ਬਹੁਤ ਹੀ ਮਤਲਬ ਅਜਨਾਲੇ ਸ਼ਹਿਰ ਵਾਸੀਆਂ ਲਈ, ਸਾਡੇ ਇਲਾਕੇ ਲਈ, ਸਾਡੇ ਜ਼ਿਲ੍ਹੇ ਲਈ, ਪੰਜਾਬ ਲਈ ਬੜੀ ਇਤਿਹਾਸਕ ਜਗ੍ਹਾ ਹੈ।